Punjab ਤੋਂ ਆਏ ਕੰਪਿਊਟਰ ਅਧਿਆਪਕ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਅੱਗੇ ਜਿਹੜਾ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ। ਇਹ ਤਸਵੀਰਾਂ ਮੁੱਖ ਮੰਤਰੀ ਦੇ ਘਰ ਦੇ ਬਾਹਰ ਦਾ ਇਹ ਮੰਜ਼ਰ ਹੈਗਾ। ਅਧਿਆਪਕ ਦਿਵਸ ਵਾਲੇ ਦਿਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬੈਰੀਗੇਟ ਦੇ ਕੋਲ ਪਹੁੰਚ ਚੁੱਕੇ ਨੇਗੇ ਜਿਹੜੇ ਜਿਹੜੇ ਕੰਪਿਊਟਰ ਅਧਿਆਪਕ ਨੇਗੇ। ਲਗਾਤਾਰ ਜਿਹੜਾ ਧੱਕਾ ਮੁੱਕੀ, ਤਸਵੀਰ ਤੁਸੀਂ ਦੇਖ ਸਕਦੇ ਹੋਗੇ ਕਿ ਲਗਾਤਾਰ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਹੈਗੀ ਰੋਕਣ ਦੀ। ਬੈਰੀਗੇਟ ਹੈ ਜਿਹੜੇ ਜਿਹੜੇ ਉਖਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਮੁੱਖ ਮੰਤਰੀ ਭਗਵੰਤ ਮਾਨ ਦੇ Sangrur ਦੇ ਘਰ ਦੇ ਬਾਹਰ ਅਧਿਆਪਕ ਦਿਵਸ ਵਾਲੇ ਦਿਨ ਦਾ ਇਹ ਮੰਜ਼ਰ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ। ਲਗਾਤਾਰ ਜਿਹੜਾ ਅੱਗੇ ਵਧਣ ਦੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਅੱਗੇ ਵੱਧ ਚੁੱਕੇ ਨੇ ਕੰਪਿਊਟਰ ਅਧਿਆਪਕ। ਬੈਰੀਗੇਟ ਆ ਜਿਹੜਾ, ਬੈਰੀਗੇਟ ਨੂੰ ਕੋਲ ਪਹੁੰਚ ਕੇ ਉਸ ਨੂੰ ਉਖਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ। ਲਗਾਤਾਰ ਗਰਮੀ ਦੇ ਵਿੱਚ ਪੂਰੇ ਪੰਜਾਬ ਭਰ ਤੋਂ ਆਏ ਅਧਿਆਪਕ ਆਪਣੀਆਂ ਮੰਗਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਪ੍ਰਦਰਸ਼ਨ ਕਰ ਰਹੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਬੋਰਡ ਨੇਗੇ, ਜਿਹੜੇ ਬੈਰੀਗੇਡ ਨੇ, ਬੈਰੀਗੇਟਾਂ ਨੂੰ ਜਿਹੜਾ ਉਖਾੜ ਰਿਹਾ ਉਖਾੜਿਆ ਜਾ ਰਿਹਾ ਇਸ ਸਮੇਂ। ਇਹ ਤਸਵੀਰਾਂ Sangrur ਦੀਆਂ ਨੇਗੀਆਂ। Sangrur ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ, ਅਧਿਆਪਕ ਦਿਵਸ ਵਾਲੇ ਦਿਨ ਦੀਆਂ ਤਸਵੀਰਾਂ ਨੇਗੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ। ਲਗਾਤਾਰ ਜਿਹੜਾ ਇੱਥੇ ਖਿੱਚਾ ਧੂ ਜਿਹੜੀ ਹੋ ਰਹੀ ਹੈਗੀ ਲਗਾਤਾਰ। ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਬਾਹਰ ਦਾ ਮੰਜ਼ਰ ਹੈ। ਅਧਿਆਪਕ ਦਿਵਸ ਵਾਲੇ ਦਿਨ ਲਗਾਤਾਰ ਪੂਰੇ ਪੰਜਾਬ ਭਰ ਤੋਂ ਪਹੁੰਚੇ ਟੀਚਰ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਨੇਗੇ। ਬੈਰੀਗੇਡ ਦੇ ਕੋਲ ਪਹੁੰਚ ਚੁੱਕੇ ਨੇ। ਬੈਰੀਗੇਡ ਨੂੰ ਤੋੜਨ ਦੀ ਜਿਹੜੀ ਕੋਸ਼ਿਸ਼ ਹੈਗੀ ਉਹ ਕੀਤੀ ਜਾ ਰਹੀ ਹੈ।
ਸਾਥੀਓ, ਬੈਰੀਕੇਡ ਹਿਲਾਇਆ ਪਿਆ, ਠੀਕ ਹੈ। ਹੁਣ ਕਸਰ ਜਿਹੜੀ ਰਹਿ ਗਈ ਉਹ ਆਪਾਂ ਨਿਬੇੜਦੇ ਆ ਮਾੜਾ ਜਿਹਾ, ਠੀਕ ਹੈ। ਹਾਂਜੀ ਸਾਥੀਓ, ਇੱਕ ਮਿੰਟ।
ਵੀਰ, ਅਸੀਂ ਅੱਗੇ ਹੁੰਦੇ ਆ, ਪਿੱਛੋਂ ਧੱਕਾ ਲਾ ਲਓ, ਅੱਗੇ ਆਇਓ।
ਆ ਕੇ ਯਾਰ ਸੌ ਸੌ ਬੰਦਾ ਮਰ ਗਿਆ ਸਾਡਾ, ਉਹ ਨਹੀਂ ਮਰਿਆ, ਰੁਲਦੇ ਫਿਰਦੇ ਆ ਟੱਬਰ।
ਚਲੋ ਆਪਣੇ ਕੰਨੀ ਨਾ ਕਰ ਦੇਣ ਕਿਤੇ, ਫਿਰ ਹੱਲ ਕਰੀਏ ਵੀ।
ਬੇਨਤੀ ਆ, ਅਸੀਂ ਦਸ ਬੰਦੇ ਖੜੇ ਆ, ਇੱਕ ਵਾਰ ਹਲੂਣਾ ਦੇ ਦਿਓ ਪੂਰਾ ਜ਼ੋਰ ਲਗਾ ਕੇ। ਜੇ ਅੱਜ ਮੁੜ ਗਏ ਤਾਂ ਫੇਰ ਕਦੀ ਵੀ
ਇੱਧਰ ਆਊ, ਫਸ ਗਏ।
ਪੰਜਾਬ ਸਰਕਾਰ, ਪੰਜਾਬ ਸਰਕਾਰ।
ਚੁੰਝਾਂ ਜਾਂ ਭਾਲ ਕਿੱਥੇ ਨੇ?